Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਇੱਕ ਜ਼ਰੂਰੀ ਬੇਨਤੀ ਸੀ। ਇੱਕ ਵੀਡੀਓ ਵਾਇਰਲ ਹੋ ਰਹੀ ਹੈ ਜਿਹਦੇ ਅੰਦਰ ਦਾਅਵਾ ਕੀਤਾ ਜਾ ਰਿਹਾ ਹੈ ਹੇਮਕੁੰਟ ਸਾਹਿਬ ਦੀ ਯਾਤਰਾ ਖਰਾਬ ਮੌਸਮ ਹੋਣ ਕਰਕੇ 1 ਜੁਲਾਈ ਤੱਕ ਲਈ ਰੋਕ ਦਿੱਤੀ ਗਈ ਹੈ। ਐਦਾਂ ਦੀ ਕੋਈ ਗੱਲ ਨਹੀਂ ਹੈ ਜੀ। ਇਹ ਇੱਕ ਪੁਰਾਣੀ ਵੀਡੀਓ ਸੀਗੀ ਜਿਹੜੀ ਕਿ ਦੁਬਾਰਾ ਵਾਇਰਲ ਹਰੇਕ ਸਾਲ ਵਾਂਗ ਕੀਤੀ ਜਾ ਰਹੀ ਹੈ ਤੇ ਗਲਤ ਅਫਵਾਹਾਂ ਫੈਲਾਈ ਜਾ ਰਹੀਆਂ ਹਨ। ਜਿਹੜੇ ਮੇਰੇ ਵੀਰ ਭੈਣ ਬਿਨਾਂ ਕਨਫਰਮ ਕੀਤੇ ਉਸ ਵੀਡੀਓ ਨੂੰ ਸ਼ੇਅਰ ਕਰ ਰਹੇ ਹਨ, ਉਹਨਾਂ ਦੇ ਖਿਲਾਫ ਕਾਨੂੰਨੀ ਕਾਰਵਾਈ ਹੋ ਸਕਦੀ ਹੈ ਜੀ, ਤੇ ਉਹ ਗੁਰੂ ਦੇ ਵੀ ਦੋਖੀ ਨੇ ਜਿਹੜੇ ਇੱਕ ਯਾਤਰਾ ਬਾਰੇ ਗਲਤ ਅਫਵਾਹਾਂ ਫੈਲਾ ਰਹੇ ਨੇ ਜਾਣੇ ਅਣਜਾਣੇ। ਮੇਰੀ ਬੇਨਤੀ ਹੈ, ਉਸ ਵੀਡੀਓ ਨੂੰ ਨਾ ਫਾਰਵਰਡ ਕਰੋ ਤੇ ਨਾ ਅਫਵਾਹਾਂ ਫੈਲਾਵੋ। ਆਪ ਸਭ ਜੀ ਲਾਈਵ ਟੀਵੀ ਉੱਤੇ ਆਪ ਕਨਫਰਮ ਕਰ ਸਕਦੇ ਹੋ, ਮੌਸਮ ਠੀਕ ਹੈ, ਸਾਫ਼ ਹੈ ਤੇ ਯਾਤਰਾ ਵੀ ਚੱਲ ਰਹੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।